ਸਵਾਗਤ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ, Prime Asia TV ਤੁਸੀਂ ਦੇਖ ਰਹੇ ਹੋ। ਮੈਂ ਹਾਂ navjeet ਤੇ ਪ੍ਰੋਗਰਾਮ ਦਾ ਨਾਮ ਹੈ Prime Time. Prime time program ਵਿੱਚ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈ ਕਿ ਚੌਵੀ ਘੰਟੇ ਵਿੱਚ ਜੋ ਕੁਝ ਵੀ ਵਾਪਰਿਆ ਹੁੰਦਾ ਹੈ ਤੁਹਾਡੇ ਸਾਹਮਣੇ ਰੱਖੀਏ। ਬਹੁਤ ਸਾਰੇ ਚਲੰਤ ਮਸਲੇ ਹੁੰਦੇ ਨੇ, ਦੇਸ਼ ਦੁਨੀਆ ਦੀਆਂ ਖਬਰਾਂ ਤੇ ਚਰਚਾ ਵੀ ਕਰੀਦੀ ਹੈ। ਅੱਜ ਜਿਹੜੀਆਂ ਖਬਰਾਂ ਤੇ ਗੱਲਬਾਤ ਕਰਨੀ ਹੈ ਉਹਦੇ ਵਿੱਚ ਉਪ ਚੋਣ ਦਾ ਜ਼ਿਕਰ ਕਰਾਂਗੇ। ਸਵੇਰ ਤੋਂ ਲੈ ਕੇ ਹੀ ਸ਼ਾਮ ਤੱਕ ਵੋਟਾਂ ਪਈਆਂ ਨੇ, ਲੋਕਾਂ ਦੇ ਵਿੱਚ ਉਤਸ਼ਾਹ ਵੀ ਸੀ। ਗਿੱਦੜਬਾਹਾ, barnala, ਡੇਰਾ ਬਾਬਾ ਨਾਨਕ ਤੇ ਚੱਬੇਵਾਲ ਦੇ ਵਿੱਚ ਕਿਸ ਤਰ੍ਹਾਂ ਦੇ ਸਿਆਸੀ ਹਾਲਾਤ ਨੇ, ਸਮੀਕਰਨ ਕੀ ਦਿਖਾਈ ਦੇ ਰਹੇ ਨੇ ਤੇ ਚਰਚਾ ਕਰਾਂਗੇ। ਚਰਚਾ ਅਨਿਲ ਜੋਸ਼ੀ ਹੋਰਾਂ ਦੀ ਵੀ ਕਰਨੀ ਹੈ ਕਿਉਂਕਿ ਸ਼੍ਰੋਮਣੀ akali dal ਤੋਂ ਉਹਨਾਂ ਨੇ ਅਸਤੀਫਾ ਦਿੱਤਾ। ਕਾਰਨ ਕੀ ਹੈ? ਵੈਸੇ ਤਾਂ ਉਹ ਕਹਿੰਦੇ ਕਿ akali dal ਇਸ ਵੇਲੇ ਉਲਝਣ ਦੀ ਸਥਿਤੀ ਦੇ ਵਿੱਚ ਹੈ, ਪੰਥਕ ਮਸਲਿਆਂ ਦੇ ਵਿੱਚ ਆਪ ਹੀ ਫਸ ਕੇ ਰਹਿ ਗਿਆ, ਸੋਚਿਆ ਕੋਈ ਹੋਰ ਸੀ, ਹੁੰਦਾ ਕੁਛ ਹੋਰ ਪਿਆ, ਇਹ ਕਹਿਣ ਦੀ ਜ਼ਰੂਰਤ ਕਿਉਂ ਪੈ ਗਈ ਹੈ? ਚਰਚਾ ਇਸ ਤੇ ਵੀ ਕਰਨੀ ਹੈ। ਚਰਚਾ ਇੱਕ ਮੀਟਿੰਗ ਦੀ ਵੀ ਕਰਨੀ ਹੈ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਘਰ ਦੇ ਵਿੱਚ ਹੋਈ ਹੈ। ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਆ ਸਕਦੇ ਕਹਿਣਾ ਔਖਾ, ਕਿਉਂਕਿ ਸਾਡੇ ਚੱਲਦੇ ਪ੍ਰੋਗਰਾਮ ਤੱਕ ਇਹ ਮੀਟਿੰਗ ਅਜੇ ਤੱਕ ਹੋ ਰਹੀ ਸੀ। ਪਰ ਮੀਟਿੰਗ ਕਿਉਂ ਸੱਦੀ ਗਈ ਅਚਾਨਕ, ਇਹਦੇ ਪਿੱਛੇ ਕਾਰਨ ਕੀ ਹੈ? ਕੀ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਲੈ ਕੇ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ? ਗੱਲਬਾਤ ਇਸ ਤੇ ਵੀ ਕਰਾਂਗੇ। ਸ਼ੁਰੂਆਤ ਉਪਚੋਣ ਤੋਂ ਕਰਦੇ ਹਾਂ। Punjab ਦੇ ਵਿੱਚ ਅੱਜ ਚਾਰ ਸੀਟਾਂ ਲਈ ਉਪਚੋਣ ਹੋਈ ਹੈ, ਡੇਰਾ ਬਾਬਾ ਨਾਨਕ, barnala, ਗਿੱਦੜਬਾਹਾ ਤੇ ਚੱਬੇਵਾਲ ਹਲਕੇ ਦੇ ਵਿੱਚ। ਚੋਣ ਮੈਦਾਨ ਦੇ ਵਿੱਚ ਡੇਰਾ ਬਾਬਾ ਨਾਨਕ ਤੋਂ ਗੱਲ ਕਰੀਏ ਤਾਂ ਸਖਤ ਟੱਕਰ Congress aam aadmi party ਦੇ ਵਿਚਕਾਰ ਦਿਖਾਈ ਦੇ ਰਹੀ ਹੈ। ਹਾਲਾਂਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਿਹੜੇ ਉੱਥੋਂ ਚੋਣ ਲੜ ਰਹੇ ਨੇ, ਕਦੀ ਉਹਨਾਂ ਨੇ ਹਾਰ ਭਾਵੇਂ ਸਵੀਕਾਰ ਕੀਤੀ ਸੀ, ਪਰ ਸਿਆਸੀ ਤੌਰ ਤੇ ਹਾਰ ਜਿੱਤ ਹੁੰਦੀ ਰਹਿੰਦੀ ਹੈ। ਉਹ ਗੱਲਾਂ ਦੇ ਵਿੱਚ ਉਹਨਾਂ ਨੇ ਕਦੀ ਮੰਨਿਆ ਨਹੀਂ ਸੀ ਕਿ ਮੈਨੂੰ ਕੋਈ ਹਰਾ ਸਕਦਾ। ਰਵੀ ਕਿਰਨ ਸਿੰਘ ਕਾਹਲੋਂ ਭਾਰਤੀ ਜਨਤਾ ਪਾਰਟੀ ਤੋਂ ਟੱਕਰ ਇਸ ਵੇਲੇ ਵੀ ਪੂਰੀ ਦੇ ਰਹੇ ਨੇ। ਉਧਰ ਜਤਿੰਦਰ ਕੌਰ ਰੰਧਾਵਾ ਚੋਣ ਮੈਦਾਨ ਦੇ ਵਿੱਚ ਨੇ, ਠੀਕ ਇਸੇ ਤਰ੍ਹਾਂ ਰੰਧਾਵਾ ਸਾਹਿਬ ਵੀ ਚੋਣ ਮੈਦਾਨ ਦੇ ਵਿੱਚ ਹੈ। ਉਧਰ ਗਿੱਦੜਬਾਹੇ amrita warring ਹੋਰੀ ਵੀ ਪੂਰੀ ਟੱਕਰ ਦੇ ਰਹੇ ਹੈ। ਕਹਿੰਦੇ ਕਿ ਮਨਪ੍ਰੀਤ ਸਿੰਘ ਬਾਦਲ ਤੇ ਡਿੰਪੀ ਢਿੱਲੋਂ ਵੀ ਚੋਣ ਮੈਦਾਨ ਦੇ ਵਿੱਚ ਅੱਜ ਬਿਲਕੁਲ ਡਟੇ ਰਹੇ। ਚੱਬੇਵਾਲ ਦੀ ਗੱਲ ਕਰੀਏ ਤਾਂ ਚੱਬੇਵਾਲ ਦੇ ਵਿੱਚ ਡਾਕਟਰ ਇਸ਼ਾਂਕ ਕੁਮਾਰ ਚੋਣ ਦੇ ਮੈਦਾਨ ਦੇ ਵਿੱਚ ਨੇ। ਹੁਣ ਡਾਕਟਰ ਚੱਬੇਵਾਲ ਦਾ ਆਧਾਰ ਹੋਣ ਦੇ ਕਰਕੇ, ਫੇਸ ਵੈਲਿਊ ਹੋਣ ਦੇ ਕਰਕੇ ਉਹਨਾਂ ਨੂੰ ਬਹੁਤ ਲਾਭ ਪ੍ਰਾਪਤ ਹੋ ਰਿਹਾ ਹੈ। ਉਧਰ ਸੋਹਣ ਸਿੰਘ ਠੰਡਲ ਜਿਹੜੇ ਚੋਣ ਮੈਦਾਨ ਦੇ ਵਿੱਚ, ਹਾਲਾਂਕਿ ਸਰਗਰਮੀਆਂ ਉਹਨਾਂ ਦੀਆਂ ਬਹੁਤੀਆਂ ਦੇਖਣ ਨੂੰ ਮਿਲੀਆਂ ਨਹੀਂ, ਪਰ ਚਾਰ ਵਾਰ ਦੇ ਵਿਧਾਇਕ ਹਲਕੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਪ੍ਰਭਾਵ ਪਾ ਸਕਦੇ ਸੀ ਲੋਕਾਂ ਦੇ ਨਾਲ, ਇਸ ਤਰ੍ਹਾਂ ਦੀ ਗੱਲਬਾਤ ਕਰਕੇ ਪਤਾ ਲੱਗਿਆ। Congress ਦੇ ਉਮੀਦਵਾਰ ਰਣਜੀਤ ਕੁਮਾਰ ਐਡਵੋਕੇਟ, ਉਹਨਾਂ ਨੇ ਵੀ ਅੱਜ ਪ੍ਰਚਾਰ ਤੋਂ ਬਾਅਦ ਜਦੋਂ ਲੋਕਾਂ ਤੱਕ ਪਹੁੰਚ ਕੀਤੀ, ਅੱਜ ਲੋਕ ਵੋਟ ਪਾਉਣ ਆ ਰਹੇ ਸੀ, ਉਹ ਉਹਨਾਂ ਨੇ ਆਪਣੀ ਜਿੱਤ ਦਾ ਦਾਅਵਾ ਠੋਕਿਆ। ਕੌਣ ਜਿੱਤਦਾ, ਕੌਣ ਹਾਰਦਾ, ਅੱਜ ਈ ਵੀ ਐਮ ਦੇ ਵਿੱਚ ਕਿਸਮਤ ਕੈਦ ਹੋ ਗਈ ਹੈ। ਬਰਨਾਲੇ ਵਿੱਚ ਵੀ ਗੁਰਦੀਪ ਸਿੰਘ ਬਾਠ ਹੁਰੀ ਜਿਹੜੇ ਆਜ਼ਾਦ ਤੌਰ ਤੇ ਖੜ ਰਹੇ ਆ, ਆਮ ਆਦਮੀ ਪਾਰਟੀ ਨੂੰ ਕਿਸੇ ਤਰੀਕੇ ਨਹੀਂ ਬਹੁਤ ਵੱਡਾ ਨੁਕਸਾਨ ਵੀ ਪਹੁੰਚਾਇਆ ਜਾ ਸਕਦਾ, ਪਰ ਉੱਥੇ ਮੰਨਿਆ ਜਾ ਰਿਹਾ ਗੋਪੀ ਸਿੰਘ ਸੰਧੂ, ਜਿਨ੍ਹਾਂ ਦੀ ਦੋ ਚਾਰ ਦਿਨ ਪਹਿਲੇ ਹੀ ਹਵਾ ਬਣੀ ਸੀ, ਉਹ ਹਵਾ ਕਿਤੇ ਬਾਕੀ ਰਾਜਨੀਤਿਕ ਪਾਰਟੀ ਦੀ ਸਮੱਸਿਆ ਤਾਂ ਨਹੀਂ ਖੜੀ ਕਰਦੀ। ਇਹ ਸਾਰੀਆਂ ਖਬਰਾਂ ਅੱਜ ਆਈਆਂ ਜ਼ਰੂਰ ਨੇ। ਜਦੋਂ ਗੱਲ ਅਸੀਂ ਡੇਰਾ ਬਾਬਾ ਨਾਨਕ ਦੀ ਕਰਦੇ ਹਾਂ ਤਾਂ ਡੇਰਾ ਬਾਬਾ ਨਾਨਕ ਤੋਂ ਸੁੱਚਾ ਸਿੰਘ ਲੰਗਾਹ ਹੁਰਾਂ ਨੇ ਆਮ ਆਦਮੀ ਪਾਰਟੀ ਦਾ ਐਲਾਨ ਕਰਨ ਦਾ ਭਾਵੇਂ ਅਧਿਕਾਰਿਕ ਤੌਰ ਤੇ ਨਹੀਂ, ਪਰ ਇੱਕ ਸੰਕੇਤ ਦਿੱਤਾ ਸੀ। ਉਸ ਤੋਂ ਬਾਅਦ ਹਾਲਾਤ ਅਚਾਨਕ ਬਦਲ ਗਏ। ਸੁਖਜਿੰਦਰ ਸਿੰਘ ਸੁੱਖੀ ਰੰਧਾਵਾ, ਉਹਨਾਂ ਦੇ ਪਰਿਵਾਰ ਦਾ ਪੂਰਾ ਜ਼ੋਰ ਲੱਗਿਆ, ਪਰ ਉਹ ਕਹਿੰਦੇ ਕਿਸੇ ਵੀ ਤਰੀਕੇ ਅਸੀਂ Congress ਨਹੀਂ ਜਿੱਤਣ ਦੇਣੀ, ਹੋਰ ਜਿਹੜਾ ਮਰਜ਼ੀ ਜਿੱਤ ਜਾਵੇ ਪਰ Congress ਨਹੀਂ ਜਿੱਤਣ ਦੇਣੀ। ਇਹ ਹੁਣ ਲੋਕਾਂ ਨੇ ਤੈਅ ਕਰਨਾ ਸੀ। ਲੋਕਾਂ ਨੇ ਸਵੇਰੇ ਸੱਤ ਵਜੇ ਵੋਟ ਜਦੋਂ ਪਹਿਲੀ ਪਾਈ ਸੀ, ਮਨ ਦੇ ਵਿੱਚ ਉਹਨਾਂ ਨੇ ਦੇਖਿਆ ਸੀ ਕਿ ਇਹਨੂੰ ਵੋਟ ਪਾਉਣੀ ਹੈ। ਈ ਵੀ ਐਮ ਦੇ ਵਿੱਚ ਕਿਸਮਤ ਕੈਦ ਹੋ ਗਈ ਹੈ। ਹੁਣ ਸਾਰੇ ਉਮੀਦਵਾਰ ਜਿਹੜੇ ਘਰ ਬੈਠ ਗਏ ਨੇ, ਤਿੰਨ ਦਿਨ ਬਾਅਦ ਜਦੋਂ ਨਤੀਜੇ ਆਉਣਗੇ ਤੇਈ ਤਰੀਕ ਨੂੰ, ਪਤਾ ਲੱਗ ਜਾਣਾ ਕਿੰਨੇ ਚੋਣ ਜਿੱਤੀ ਹੈ, ਕਿੰਨੇ ਹਾਰੀ ਹੈ। ਪਰ ਇੰਨਾ ਜ਼ਰੂਰ ਹੈ, ਇਹ ਭਵਿੱਖ ਜਿਹੜਾ ਹੈ, ਸਿਆਸੀ ਭਵਿੱਖ ਹੈ ਨਾ, ਬਹੁਤ ਸਾਰੇ ਲੀਡਰਾਂ ਦਾ ਤੈਅ ਹੋਣਾ। ਡਿੰਪੀ ਢਿੱਲੋਂ ਜਦੋਂ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ, ਬਹੁਤ ਸਾਰੀਆਂ ਸ਼ਰਤਾਂ ਸੀ ਜਿਹਦੇ ਤਹਿਤ ਉਹ ਪਾਰਟੀ 'ਚ ਸ਼ਾਮਲ ਹੋਏ ਹੈ। ਹੁਣ ਉਹਨਾਂ ਦਾ ਭਵਿੱਖ ਵੀ ਹੈ, ਭਵਿੱਖ ਤਾਂ ਮਨਪ੍ਰੀਤ ਸਿੰਘ ਬਾਦਲ ਦਾ ਵੀ ਹੈ, ਕਿਉਂਕਿ ਮਨਪ੍ਰੀਤ ਸਿੰਘ ਬਾਦਲ ਭਾਵੇਂ ਭਾਰਤੀ ਜਨਤਾ ਪਾਰਟੀ ਦੇ ਇੱਕ ਵੱਡੇ ਲੀਡਰ ਦੇ ਤੌਰ ਤੇ ਹੁਣ ਜਾਣੇ ਜਾਂਦੇ ਨੇ, ਪਰ ਅਕਾਲੀ ਦਲ ਦੀ ਪੂਰੀ ਸਪੋਰਟ ਹੈ। ਉਹ ਸਪੋਰਟ ਕਿੰਨੀ ਕੁ ਨਾਲ ਰਹਿੰਦੀ ਹੈ? ਮਜੀਠੀਆ ਸਾਹਿਬ ਦਾ ਅਧਿਕਾਰਿਕ ਤੌਰ ਤੇ ਨਾਲ ਨਾ ਆ ਕੇ ਪਰਦੇ ਦੇ ਪਿਛਲੇ ਪਾਸਿਓਂ ਬਹੁਤ ਸਾਰੇ ਬਿਆਨ ਦੇਣਾ, ਇਹ ਇੱਕ ਸੰਕੇਤ ਦਿੰਦਾ ਕਿ ਉੱਥੇ ਕਿਸੇ ਵੀ ਤਰੀਕੇ ਮਦਦ ਹੋ ਸਕਦੀ ਹੈ। ਬਿਕਰਮ ਸਿੰਘ ਮਜੀਠੀਆ ਲੰਗਾਹ ਸਾਹਿਬ ਦੇ ਹੱਕ ਦੇ ਵਿੱਚ ਗੱਲ ਕਰਨੀ, ਇਹ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੀ ਹੈ। ਲੰਗਾਹ ਸਾਹਿਬ ਤਾਂ ਮਜੀਠੀਆ ਸਾਹਿਬ ਨੂੰ ਕਿਸ ਤਰ੍ਹਾਂ ਹਲਕੇ ਦੇ ਵਿੱਚ ਲੈ ਕੇ ਕਦੀ ਬੋਲਦੇ ਹੁੰਦੇ ਸੀ, ਉਹ ਤਾਂ ਸਮਾਂ ਪੈ ਕੇ ਸਿਆਸਤ ਦੇ ਵਿੱਚ ਇੱਕ ਸਿਆਸਤਦਾਨ ਕੱਦ ਆਪਣਾ ਉੱਚਾ ਕਰ ਗਿਆ। ਤੇ ਸੁੱਚਾ ਸਿੰਘ ਲੰਗਾਹ ਜਿਹੜੇ ਕਦੀ ਸਿੱਧੇ ਬਿਕਰਮ ਸਿੰਘ ਮਜੀਠੀਆ ਨੂੰ ਕੱਲਾ ਮਜੀਠੀਆ ਬਿਕਰਮ ਕਹਿ ਕੇ ਵੀ ਬੁਲਾ ਲੈਂਦੇ ਹੁੰਦੇ ਸੀਗੇ, ਉਹ ਅੱਜ ਕੱਲ੍ਹ ਚਲੋ ਸਿਆਸਤ ਦੇ ਨਾਲ ਸਮੇਂ ਦੇ ਹਿਸਾਬ ਦੇ ਨਾਲ ਬਹੁਤ ਕੁਝ ਬਦਲ ਗਿਆ, ਪਰ ਇੰਨਾ ਜ਼ਰੂਰ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਲੰਗਾਹ ਦੇ ਹੱਕ ਦੇ ਵਿੱਚ ਕੀਤੀ ਹੋਈ ਗੱਲ ਵੀ ਕਿਤੇ ਨਾ ਕਿਤੇ ਉਧਰਲੇ ਪਾਸੇ ਸਪੋਰਟ ਦਿਖਾਈ ਦੇ ਰਹੀ ਹੈ। ਹੁਣ ਜਦੋਂ ਅਸੀਂ ਸਿਆਸੀ ਭਵਿੱਖ ਦੀ ਗੱਲ ਕਰਦੇ ਹਾਂ ਤੇ ਸਭ ਤੋਂ ਵੱਡੀ ਗੱਲ ਬਰਨਾਲੇ ਤੋਂ ਦੇਖਣ ਵਾਲੀ ਹੈ, ਕਿਉਂਕਿ ਗੁਰਮੀਤ ਸਿੰਘ meet hayer ਭਾਵੇਂ ਮੈਂਬਰ ਪਾਰਲੀਮੈਂਟ ਤਾਂ ਬਣ ਗਏ ਨੇ, ਪਰ meet hayer ਹੁਰੀ ਆਪਣੇ ਸਾਥੀ ਨੂੰ ਚੋਣ ਮੈਦਾਨ ਦੇ ਵਿੱਚ ਖੜਾ ਕੀਤਾ। ਉਧਰਲੇ ਪਾਸੇ ਗੁਰਦੀਪ ਸਿੰਘ ਬਾਠ ਜਿਹਨੇ ਬਗਾਵਤ ਕਰ ਦਿੱਤੀ ਸੀ, ਕਹਿੰਦੇ ਆ ਕਿ ਹੱਕ ਤਾਂ ਉਹਨਾਂ ਦੇ ਵਿੱਚ ਵੀ ਵਾਹਵਾ ਲੋਕ ਖੜਦੇ ਨਜ਼ਰ ਆ ਰਹੇ ਆ, ਪਰ ਸਿਮਰਜੀਤ ਸਿੰਘ ਮਾਨ ਉਹਨਾਂ ਦਾ ਦੋਹਤਾ ਜਦੋਂ ਚੋਣ ਮੈਦਾਨ ਦੇ ਵਿੱਚ ਉਤਰਦਾ, ਬਹੁਤ ਸਾਰੀਆਂ ਸਿਆਸੀ ਪਾਰਟੀਆਂ ਦਾ, ਪੰਥਕ ਪਾਰਟੀਆਂ ਦਾ ਇਕੱਠ ਨਾਲ ਹੋ ਜਾਣਾ। ਬਿਕਰਮ ਸਿੰਘ ਮਜੀਠੀਆ ਦੀ ਪੋਸਟ ਤੋਂ ਬਾਅਦ ਕਈ ਤਰ੍ਹਾਂ ਦੇ ਹੋਰ ਵੀ ਸਿਆਸੀ ਸੰਕੇਤ ਮਿਲਣਾ ਦੱਸਦਾ ਕਿ ਉਧਰਲੇ ਪਾਸੇ ਵੀ ਵੋਟ ਭੁਗਤ ਸਕਦੀ ਹੈ। ਅਸੀਂ ਫਿਰ ਕਹਿੰਦੇ ਹਾਂ, ਅਮਰਿੰਦਰ ਸਿੰਘ raja warring, ਸੁਖਜਿੰਦਰ ਸਿੰਘ ਸੁੱਖੀ ਰੰਧਾਵਾ, ਇਸੇ ਤਰ੍ਹਾਂ ਡਾਕਟਰ ਰਾਜਕੁਮਾਰ ਚੱਬੇਵਾਲ। ਹਾਲਾਂਕਿ ਉੱਥੇ ਮੰਨਿਆ ਜਾ ਰਿਹਾ ਕਿ ਸੱਤਾਧਾਰੀ ਪਾਰਟੀ ਨੂੰ ਥੋੜ੍ਹੀ ਜਿਹੀ ਮਜ਼ਬੂਤੀ ਮਿਲ ਸਕਦੀ ਹੈ, ਪਰ ਮਨਪ੍ਰੀਤ ਸਿੰਘ ਬਾਦਲ ਤੇ ਡਿੰਪੀ ਢਿੱਲੋਂ ਜਿਸ ਹਿਸਾਬ ਦੇ ਨਾਲ ਇਸ ਵਾਰ ਚੋਣ ਮੈਦਾਨ ਦੇ ਵਿੱਚ ਨਿੱਤਰੇ ਨੇ, ਇਹਨਾਂ ਸਾਰਿਆਂ ਦਾ ਸਿਆਸੀ ਭਵਿੱਖ ਤੈਅ ਹੋਣਾ। ਦੂਸਰੇ ਪਾਸੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ, ਕੋਈ ਦੇਖਦਾ ਪਿਆ ਜੇ ਅਜੇ ਸਮਾਂ ਤਾਂ ਹੈਗਾ, ਕੋਈ ਕਹਿੰਦੇ ਢਾਈ ਸਾਲ ਬੀਤੇ ਹੈ, ਢਾਈ ਸਾਲ ਬੀਤ ਗਏ, ਢਾਈ ਤੋਂ ਘੱਟ ਸਮਾਂ ਰਹਿ ਗਿਆ, ਕਿਉਂਕਿ ਛੇ ਕੁ ਮਹੀਨੇ ਪਹਿਲਾਂ ਉਹੀ ਸਰਗਰਮੀਆਂ ਵੱਧ ਜਾਂਦੀਆਂ ਨੇ, ਵੱਖ-ਵੱਖ ਪਿੰਡਾਂ ਵਿੱਚ ਗ੍ਰਾਂਟਾਂ ਵੰਡਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸੇ ਕਰਕੇ ਆਧਾਰ ਜਿਹੜਾ ਉਹ ਥੋੜ੍ਹਾ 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 ਕਰਕੇ ਘਟਦਾ ਜਾਂਦਾ, ਪਰ ਉਹ ਕਾਇਮ ਰੱਖਣ ਦੇ ਲਈ ਸਾਰੀਆਂ ਸਿਆਸੀ ਪਾਰਟੀਆਂ ਨੂੰ ਜ਼ੋਰ ਲਗਾਉਣਾ ਪੈਣਾ। ਹੁਣ ਦੇਖਦੇ ਹਾਂ ਅੱਜ ਇਹ ਚਾਰ ਸੀਟਾਂ ਤੇ ਜਿਹੜੀਆਂ ਉਪ ਚੋਣਾਂ ਹੋਈਆਂ ਨੇ, ਈ ਵੀ ਐਮ ਦੇ ਵਿੱਚ ਕਿਸਮਤ ਕੈਦ ਹੋ ਗਈ ਹੈ। ਉਧਰਲੇ ਪਾਸੇ ਉੱਤਰ ਪ੍ਰਦੇਸ਼ ਤੇ ਮਹਾਰਾਸ਼ਟਰ ਦੀ ਗੱਲ ਕਰੀਏ, ਝਾਰਖੰਡ ਦੀ ਗੱਲ ਕਰੀਏ, ਝਾਰਖੰਡ ਦੇ ਵਿੱਚ ਅੱਜ ਦੋਸ਼ ਲੱਗਿਆ ਕਿ ਹੇਮੰਤ ਸੋਰੇਨ ਹੋਰਾਂ ਨੇ ਆਪਣੀ ਧਰਮ ਪਤਨੀ ਦੇ ਹੱਕ ਦੇ ਵਿੱਚ ਵੋਟਾਂ ਪਵਾਈਆਂ। ਦੋਸ਼ ਤਾਂ ਲੱਗਦੇ ਰਹਿੰਦੇ ਆ, ਚਲੋ ਜੇ ਵੋਟਾਂ ਪਵਾਈਆਂ ਵੀ ਹੋਣਗੀਆਂ ਤਾਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਜਾ ਸਕਦੀ ਹੈ। ਮਹਾਰਾਸ਼ਟਰ ਦੇ ਵਿੱਚ ਜਿਹੜੀ ਕੱਲ੍ਹ ਸ਼ਾਮ ਦੀ ਇੱਕ ਚਰਚਾ ਬਹੁਤ ਚੱਲੀ ਹੈ, ਕਰੋੜਾਂ ਰੁਪਏ ਫੜੇ ਗਏ ਆ। ਕਹਿੰਦੇ ਇੱਕ ਹੋਟਲ ਦੇ ਵਿੱਚੋਂ ਇੱਕ ਬਹੁਤ ਵੱਡਾ ਲੀਡਰ ਪੈਸੇ ਵੰਡਦਾ ਸੀ, ਉਹਦੇ ਖਿਲਾਫ ਸ਼ਿਕਾਇਤ ਵੀ ਕੀਤੀ ਗਈ ਹੈ, ਚੋਣ ਕਮਿਸ਼ਨ ਨੇ ਪਰਚਾ ਵੀ ਦਰਜ ਕੀਤਾ ਹੈ। ਕੁਝ ਕੁ ਥਾਵਾਂ ਤੋਂ, ਇੱਕਾ ਦੁੱਕਾ ਥਾਵਾਂ ਤੋਂ ਘਟਨਾਵਾਂ ਵੀ ਸਾਹਮਣੇ ਆਈਆਂ ਨੇ। ਕਿਤੇ ਪੁਲਿਸ ਵਾਲਿਆਂ ਦੇ ਪਥਰਾਅ ਵੀ ਹੋਇਆ ਯੂਪੀ ਦੇ ਵਿੱਚ। ਉਹ ਕਹਿੰਦੇ ਕਿ ਪੁਲਿਸ ਵਾਲੇ ਆਇਡੈਂਟੀ ਕਾਰਡ ਚੈੱਕ ਕਰਦੇ ਪਏ ਸੀਗੇ, ਬਾਅਦ ਦੇ ਵਿੱਚ ਪਤਾ ਲੱਗਿਆ ਕਿ ਵੋਟਰ ਕਾਰਡ ਚੈੱਕ ਕੀਤੇ ਜਾ ਰਹੇ ਸੀਗੇ, ਜਿਹਦੇ ਕਰਕੇ ਸੱਤ ਜਣਿਆਂ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ। ਕੁਝ ਕੁ ਥਾਵਾਂ ਤੇ ਪੱਥਰਬਾਜ਼ੀ ਦੀਆਂ ਘਟਨਾਵਾਂ ਵੀ ਹੋਈਆਂ ਨੇ, ਬਾਕੀ ਸਾਰੀਆਂ ਥਾਵਾਂ ਤੇ ਚੋਣਾਂ ਆਮ ਤੌਰ ਤੇ ਸ਼ਾਂਤਮਈ ਤਰੀਕੇ ਨਾਲ ਹੀ ਹੋਈਆਂ। ਸੋ ਦੇਖਦੇ ਹਾਂ ਸਿਆਸੀ ਤੌਰ ਤੇ ਇਹ ਹਾਲਾਤ ਕਿੱਧਰ ਨੂੰ ਜਾਂਦੇ, ਪਰ ਇੰਨਾ ਜ਼ਰੂਰ ਹੈ ਕਿ ਇਹ ਸਾਰੀਆਂ ਸੀਟਾਂ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਭਵਿੱਖ ਤੈਅ ਕਰਨਾ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ Punjab ਦੀ। Punjab ਤੋਂ ਖਬਰ ਇੱਕ ਹੋਰ ਆਈ ਹੈ, ਕਿਉਂਕਿ ਅੱਜ ਕੱਲ੍ਹ ਠੱਗੀ ਠੋਰੀ ਦਾ ਕੰਮ ਜਿਹੜਾ ਆ ਉਹ ਸਿਖਰਾਂ ਵੱਲ ਹੈ। ਇੱਕ ਪਾਸੇ ਡਿਜੀਟਲ ਅਰੈਸਟ ਦੇ ਮਾਮਲੇ ਵੱਧਦੇ ਜਾ ਰਹੇ ਨੇ, ਦੂਸਰੇ ਪਾਸੇ ਬਹੁਤ ਸਾਰੇ ਲੋਕਾਂ ਨਾਲ ਹਰ ਰੋਜ਼ ਠੱਗੀਆਂ ਹੋ ਰਹੀਆਂ ਨੇ। Punjab ਦੇ ਵਿੱਚ ਕਹਿੰਦੇ ਆ ਕਿ ਸੱਤਰ ਤੋਂ ਅੱਸੀ ਲੱਖ ਰੁਪਈਆ ਹਰ ਰੋਜ਼ ਠੱਗਣ ਵਾਲੇ ਠੱਗਦੇ ਆ। ਲੋਕਾਂ ਨੂੰ ਫੇਕ ਕਾਲ ਦੇ ਰਾਹੀਂ ਫਸਾਇਆ ਜਾਂਦਾ, ਕਿਸੇ ਨੂੰ ਲੋਟਰੀ ਦੇ ਵਿੱਚ ਫਸਾਇਆ ਜਾਂਦਾ। ਆ ਕੁਛ ਦਿਨ ਪਹਿਲਾਂ ਇੱਕ ਲੋਟਰੀ ਬੰਪਰ ਕੱਢਣਾ ਸੀ, ਉਹਦੇ ਵਿੱਚ ਰਾਤ ਨੂੰ ਅੱਠ ਵਜੇ ਬੰਪਰ ਨਿਕਲਣਾ ਸੀ, ਪਰ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਕਈ ਲੋਕਾਂ ਨੂੰ ਠੱਗਿਆ ਗਿਆ। ਕਿਸੇ ਕੋਲ ਦਸ ਹਜ਼ਾਰ ਖਾਤੇ 'ਚ ਪਵਾ ਲਿਆ, ਕਿਸੇ ਦੇ ਕੋਲੋਂ ਪੰਦਰਾਂ ਹਜ਼ਾਰ, ਕਿਸੇ ਦੇ ਕੋਲੋਂ ਪੱਚੀ ਹਜ਼ਾਰ, ਕਿਸੇ ਕੋਲੋਂ ਪੰਜਾਹ ਹਜ਼ਾਰ ਵੀ ਪਵਾਇਆ ਗਿਆ। ਕਿਹਾ ਗਿਆ ਕਿ ਭਾਈ ਤੁਹਾਡੀ ਲੋਟਰੀ ਨਿਕਲੀ ਆ, ਆਹ ਨੰਬਰ ਆ, ਆਹ ਨੰਬਰ ਮਿਲਾ ਦਿਓ ਤੁਸੀਂ। ਉਹ ਜਦੋਂ ਹੀ ਓ ਟੀ ਪੀ ਕਹਿੰਦੇ ਤੁਹਾਨੂੰ ਭੇਜ ਦਿੱਤਾ, ਖਾਤੇ 'ਚੋਂ ਪੈਸੇ ਕੱਟ ਹੋਏ। ਹੁਣ ਖਬਰਾਂ ਨੇ ਕਿ Punjab ਦੇ ਵਿੱਚ ਕੁਛ ਕੁ ਭਿਖਾਰੀ ਨੇ, ਕੁਛ ਕੁ ਰਿਕਸ਼ੇ ਵਾਲੇ ਨੇ, ਜਿਨ੍ਹਾਂ ਨੂੰ ਲਾਲਚ ਦਿੱਤਾ ਜਾਂਦਾ ਦਸ ਫੀਸਦੀ ਦਾ ਲਾਲਚ ਕਿ ਤੁਹਾਡੇ ਖਾਤੇ ਦੇ ਵਿੱਚ ਪੈਸੇ ਆ ਜਾਣਗੇ।
ਹੁਣ ਕਿਹਾ ਜਾ ਰਿਹਾ ਕਿ ਕਿਰਾਏ ਦੇ ਉੱਪਰ ਹੀ ਕੁਝ ਅਕਾਊਂਟ ਖੋਲ੍ਹੇ ਜਾ ਰਹੇ ਨੇ, ਉਹ ਕੋਈ ਅਸਲੀ ਅਕਾਊਂਟ ਨਹੀਂ ਗਾ, ਨਕਲੀ ਬੈਂਕਾਂ ਬਣੀਆਂ ਹੋਈਆਂ ਨੇ, ਉਹਦੇ ਵਿੱਚ ਅਕਾਊਂਟ ਖੁੱਲ੍ਹੇ ਹੈ ਤੇ ਉਹ ਪੈਸਾ ਸਿੱਧਾ ਤੁਹਾਡੇ ਖਾਤੇ ਵਿੱਚ ਅਸੀਂ ਇੰਨੇ ਫੀਸਦੀ ਰਕਮ ਦੇ ਨਾਲ ਪਾ ਦੇਣਾ। ਲੋਕ ਪਿੱਛੇ ਲੱਗ ਰਹੇ ਨੇ, ਖਾਤੇ ਨਕਲੀ ਖਾਤੇ ਖੋਲ੍ਹ ਕੇ ਉਹਨਾਂ ਦੇ ਖਾਤਿਆਂ ਵਿੱਚ ਜਮ੍ਹਾਂ ਰਕਮ ਦਿਖਾ ਕੇ ਬਾਅਦ ਵਿੱਚ ਪੈਸੇ ਕਢਾਏ ਜਾ ਰਹੇ ਨੇ। ਇਹ ਠੱਗੀ ਦੇ ਹਰ ਰੋਜ਼ ਨਵੇਂ ਤਰੀਕੇ ਜਿਸ ਹਿਸਾਬ ਦੇ ਨਾਲ ਸਾਹਮਣੇ ਆ ਰਹੇ, ਭਾਈ ਬਚਣ ਦੀ ਜ਼ਰੂਰਤ ਹੈ। Punjab ਦੇ ਵਿੱਚ ਇਹ ਨੈਟਵਰਕ ਵੱਧਦਾ ਜਾ ਰਿਹਾ ਹੈ। ਕੁਝ ਦਿਨ ਪਹਿਲਾਂ ਮੋਹਾਲੀ ਵਿੱਚ ਇੱਕ ਕਾਲ ਸੈਂਟਰ ਫੜਿਆ ਗਿਆ, ਲੁਧਿਆਣੇ ਵਿੱਚ ਫੜਿਆ ਗਿਆ। ਵਿਦੇਸ਼ਾਂ ਵਿੱਚ ਬੈਠੇ ਖਾਸ ਤੌਰ ਤੇ ਅਮਰੀਕਾ ਦੇ ਨਾਗਰਿਕਾਂ ਨੂੰ ਠੱਗਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ, ਪੰਜਾਬੀਆਂ ਨੂੰ ਵੀ ਠੱਗਿਆ ਜਾ ਰਿਹਾ। ਸੋ ਬਚਣ ਦੀ ਜ਼ਰੂਰਤ ਹੈ। ਇੱਕ ਗੱਲ ਹੋਰ ਹੈ ਕਿ ਜਿਹੜੇ ਡਿਜੀਟਲ ਅਰੈਸਟ ਚੱਲਦਾ ਪਿਆ, ਵੱਡੇ ਵੱਡੇ ਕਾਰੋਬਾਰੀ ਵੀ ਛੱਡੇ ਨਹੀਂ ਜਾ ਰਹੇ, ਕਿਸੇ ਨੂੰ ਦਸ ਕਰੋੜ ਦਾ ਚੂਨਾ, ਕਿਸੇ ਨੂੰ ਪੰਜ ਕਰੋੜ ਦਾ ਚੂਨਾ। ਆ ਕੁਛ ਦਿਨ ਪਹਿਲਾਂ ਛੱਬੀ ਘੰਟੇ ਇੱਕ ਔਰਤ ਨੂੰ, ਜਿਹੜੀ ਇੱਕ ਮੈਨੇਜਰ ਦੀ ਪੋਸਟ ਤੇ ਸੀਗੀ, ਰਿਟਾਇਰ ਹੋ ਚੁੱਕੀ ਸੀ, ਹੁਣ ਉਹਨੂੰ ਛੱਬੀ ਘੰਟੇ ਡਿਜੀਟਲ ਅਰੈਸਟ ਕੀਤਾ ਗਿਆ। ਮਤਲਬ ਕਿ ਉਹਨੇ ਨਾ ਪਰਿਵਾਰ ਨੂੰ ਕਿਸੇ ਨੂੰ ਦੱਸਿਆ ਕਿ ਮੇਰੇ ਨਾਲ ਕੀ ਹੋ ਰਿਹਾ, ਉਹਦੇ ਕੋਲੋਂ ਵੀ ਕਰੋੜਾਂ ਰੁਪਏ ਦੀ ਰਾਸ਼ੀ ਬਰਾਮਦ ਕਰ ਲਈ ਗਈ। ਕਿਹਾ ਕੀ ਜਾਂਦਾ ਕਿ ਤੁਹਾਡਾ ਇੱਕ ਕੇਸ ਦੇ ਵਿੱਚ ਨਾਂ ਬੋਲਿਆ, ਹਵਾਲੇ ਜ਼ਰੀਏ ਪੈਸੇ ਆਏ ਤੁਹਾਨੂੰ, ਅਸੀਂ ਵਕੀਲ ਬੋਲ ਰਹੇ ਹਾਂ, ਆ ਵੀਡੀਓ ਕਾਲ ਤੇ ਦੇਖ ਲਓ, ਜੇ ਤੁਸੀਂ ਸਾਥ ਨਾ ਦਿੱਤਾ ਜਾਂ ਪੈਸੇ ਨਾ ਦਿੱਤੇ ਤੁਹਾਡੇ ਤੇ ਛਾਪਾ ਮਾਰਨਾ, ਤੁਸੀਂ ਗ੍ਰਿਫਤਾਰ ਹੋ ਸਕਦੇ ਆ। ਹੁਣ ਜਾਂ ਜਿਹੜੇ ਬੰਦੇ ਨੂੰ ਡਰ ਆ ਉਹੀ ਪੈਸੇ ਦਿੰਦਾ ਪਿਆ, ਜਾਂ ਤਾਂ ਕਿਸੇ ਨੂੰ ਲੱਗਦਾ ਪਿਆ ਕਿ ਮੈਂ ਤਾਂ ਕਦੀ ਇੱਦਾਂ ਦੇ ਕੰਮ ਕੀਤੇ ਨਹੀਂ, ਉਹਨੂੰ ਡਰ ਕਾਹਦਾ, ਉਹ ਕਹੂਗਾ ਤੁਸੀਂ ਜਾਂਚ ਕਰਾ ਲਓ। ਪਹਿਲੀ ਗੱਲ ਤਾਂ ਤੁਹਾਨੂੰ ਬਚਣ ਦੀ ਲੋੜ ਹੈ। ਕੋਈ ਵੀ ਜਾਂਚ ਅਧਿਕਾਰੀ ਸਿੱਧੇ ਰੂਪ ਦੇ ਵਿੱਚ ਤੁਹਾਨੂੰ ਵੀਡੀਓ ਕਾਲ ਤੇ ਇਸ ਤਰ੍ਹਾਂ ਪੁੱਛ ਨਹੀਂ ਸਕਦਾ। ਜੇਕਰ ਕੋਈ ਪੁੱਛਦਾ ਤਾਂ ਉਹਦਾ ਜਵਾਬ ਤੁਹਾਨੂੰ ਇਹੀ ਦੇਣਾ ਚਾਹੀਦਾ ਕਿ ਭਾਈ ਤੁਸੀਂ ਆਓ ਤੇ ਕਾਰਵਾਈ ਆਪਣੀ ਕਰ ਲਓ। ਪਰ ਜੇਕਰ ਤੁਸੀਂ ਵੀਡੀਓ ਕਾਲ ਤੇ ਗੱਲ ਕਰਨ ਲੱਗ ਪਏ ਤਾਂ ਤੁਸੀਂ ਠੱਗ ਹੋ ਸਕਦੇ ਹੋ, ਇਸ ਤੋਂ ਬਚਣ ਦੀ ਜ਼ਰੂਰਤ ਹੈ। ਆ Punjab ਦੇ ਵਿੱਚ ਜਿਹੜੀ ਖਬਰ ਸਾਹਮਣੇ ਆਈ ਹੈ ਕਿ ਕਿਰਾਏ ਤੇ ਬੈਂਕ ਦੇ ਖਾਤੇ ਖੋਲ੍ਹੇ ਜਾ ਰਹੇ ਨੇ, ਲੋਕਾਂ ਨੂੰ ਠੱਗਣ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ, ਕਿਤੇ ਨਾ ਕਿਤੇ ਇਹ ਨਵੇਂ ਤਰੀਕੇ ਠੱਗੀ ਦੇ ਤੋਂ ਬਚਣ ਦੀ ਜ਼ਰੂਰਤ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਅਨਿਲ ਜੋਸ਼ੀ ਹੋਰਾਂ ਦੀ। ਅਨਿਲ ਜੋਸ਼ੀ ਜਦੋਂ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਸੀ ਤਾਂ ਉਹਨਾਂ ਨੇ ਬਹੁਤ ਸਾਰੇ ਮੁੱਦਿਆਂ ਤੇ ਕਈ ਵਾਰ ਚਰਚਾ ਕੀਤੀ। ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਕਈ ਅਹੁਦਿਆਂ ਤੇ ਪਹੁੰਚਾਇਆ ਵੀ। ਉਸ ਤੋਂ ਬਾਅਦ ਅਚਾਨਕ ਉਹ ਦੋ ਹਜ਼ਾਰ ਇੱਕੀ 'ਚ ਅਕਾਲੀ ਦਲ 'ਚ ਸ਼ਾਮਲ ਹੁੰਦੇ ਨੇ। ਉਹ ਕਹਿੰਦੇ ਨੇ ਕਿ ਮੈਂ ਕਿਸਾਨਾਂ ਦੇ ਹੱਕ ਦੀ ਗੱਲ ਕੀਤੀ, ਜਦੋਂ ਕਿਸਾਨਾਂ ਨੇ ਅੰਦੋਲਨ ਕੀਤਾ ਸੀ ਤਾਂ ਉਸ ਵੇਲੇ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣਿਆ, ਕਿਉਂਕਿ ਮਨ ਦੇ ਵਿੱਚ ਬੜੀਆਂ ਗੱਲਾਂ ਸੀ ਜਿਹੜੀਆਂ ਕਰਨੀਆਂ ਸੀ ਤੇ ਮੈਨੂੰ ਲੱਗਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਹੀ ਅਜਿਹੀ ਪਾਰਟੀ ਹੈ ਜਿਹੜੀ ਲੋਕਾਂ ਦੇ ਮਸਲਿਆਂ ਦੀ ਗੱਲ ਕਰਦੀ ਹੈ, ਲੋਕਾਂ ਦੀ ਗੱਲ ਕਰਨ ਵਾਲੀ ਪਾਰਟੀ ਦੇ ਨਾਲ ਮੈਂ ਮਿਲਣਾ ਚਾਹੁੰਦਾ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਦੇ ਮੁੱਖ ਮੰਤਰੀ, ਉਹਨਾਂ ਦੀ ਵਿਚਾਰਧਾਰਾ ਤੋਂ ਕਹਿੰਦੇ ਮੈਂ ਬੜਾ ਖੁਸ਼ ਸੀ, ਕਿਉਂਕਿ ਉਹਨਾਂ ਨੇ ਪੰਜ ਵਾਰ ਮੁੱਖ ਮੰਤਰੀ ਬਣ ਕੇ Punjab ਦੀ ਸੇਵਾ ਕੀਤੀ, ਤਾਂ ਮੈਨੂੰ ਲੱਗਾ ਇਹਨਾਂ ਦੀ ਪਾਰਟੀ ਦੇ ਨਾਲ ਜੁੜਨਾ ਚਾਹੀਦਾ। ਫਿਰ ਉਹ ਕਹਿੰਦੇ ਆ ਕਿ ਆਪਸੀ ਭਾਈਚਾਰੇ ਦੇ ਝੰਡਾ ਬਰਦਾਰ ਸੀਗੇ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ Punjab ਦੇ ਬਹੁਤ ਸਾਰੇ ਮਸਲੇ ਹੱਲ ਕਰਨ ਦਾ ਯਤਨ ਕਹਿੰਦੇ ਕੀਤਾ, ਹਰ ਧਰਮ ਤੇ ਵਰਗ ਦੇ ਧਾਰਮਿਕ ਸਥਾਨਾਂ ਦਾ ਨਵੀਨੀਕਰਨ ਵੀ ਕੀਤਾ। ਇਹ ਸੋਚ ਜਿਹੜੀ ਸੀ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿੱਚ ਵੀ ਕਹਿੰਦੇ ਦਿਖਾਈ ਦਿੱਤੀ, ਇਸ ਕਰਕੇ ਮੈਂ ਅਕਾਲੀ ਦਲ ਦੇ ਵਿੱਚ ਆ ਗਿਆ।
ਚਲੋ ਉਸ ਵੇਲੇ ਉਹਨਾਂ ਨੂੰ ਲੱਗਿਆ ਹੋਣਾ ਕਿ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਦੇ ਵਿੱਚ ਹੈ, ਉਸ ਵੇਲੇ ਉਹਨਾਂ ਨੂੰ ਲੱਗਿਆ ਹੋਣਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਾ ਕੇ ਅੱਗੇ ਵੱਲ ਵੱਧ ਕੇ ਕੁਰਸੀ ਵੀ ਮਿਲ ਸਕਦੀ ਹੈ, ਕਿਉਂਕਿ ਟਿਕਟ ਵੀ ਮਿਲੀ ਸੀ ਇਹਨਾਂ ਨੂੰ, ਚੋਣ ਭਾਵੇਂ ਹਾਰ ਗਏ ਸੀ, ਪਰ ਅਕਾਲੀ ਦਲ ਦੇ ਵਿੱਚ ਰਹਿੰਦੇ ਹੋਏ ਵੀ ਇਹਨਾਂ ਨੇ ਵਾਹਵਾ ਅਹੁਦਿਆਂ ਤੇ ਕੰਮ ਕੀਤਾ। ਛੋਟੇ ਜਿਹੇ ਕਾਰੋਬਾਰ ਤੋਂ ਸਿਆਸੀ ਸਫ਼ਰ ਤੱਕ ਪਹੁੰਚਣਾ ਕੋਈ ਸੌਖੀ ਗੱਲ ਨਹੀਂ ਸੀਗਾ। ਕੱਪੜਿਆਂ ਦੇ ਕਾਰੋਬਾਰ ਤੋਂ ਅਨਿਲ ਜੋਸ਼ੀ ਜਦੋਂ ਇੱਥੇ ਤੱਕ ਪਹੁੰਚੇ ਤਾਂ ਉਹਨਾਂ ਨੇ ਸਿਆਸਤ ਦੇ ਵਿੱਚ ਇੱਕ ਨਾਮ ਵੱਖਰਾ ਖੱਟਿਆ। ਪਰ ਜਦੋਂ ਅਕਾਲੀ ਦਲ ਦੇ ਵਿੱਚ ਆ ਗਏ, ਉਹਨਾਂ ਨੂੰ ਲੱਗਿਆ ਕਿ ਗੱਲ ਕਰਨੀ, ਲੋਕਾਂ ਦੇ ਮਸਲੇ ਹੱਲ ਕਰਨੇ ਚੰਗੀ ਗੱਲ ਹੈ, ਪਰ ਹੌਲੀ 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 ਕਹਿੰਦੇ ਕਰਦੇ ਕਰਦੇ ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ ਤੋਂ ਚਲੇ ਗਏ। ਅਕਾਲੀ ਦਲ ਆਪਣੇ ਮੁੱਦਿਆਂ ਤੋਂ ਭਟਕ ਗਿਆ। ਜਿਹੜੇ ਧਰਮ ਦੀ ਗੱਲ ਕਰਦੇ ਸੀ ਉਹਨਾਂ ਨੇ ਗੱਲ ਹੀ ਨਹੀਂ ਕੀਤੀ, ਜਿਹੜੇ ਪੰਥ ਦੀ ਗੱਲ ਕਰਦੇ ਸੀ ਉਹਨਾਂ ਨੇ ਪੰਥ ਦੀ ਗੱਲ ਹੀ ਨਹੀਂ ਕੀਤੀ। ਉਹਨਾਂ ਨੇ ਜਿਸ ਤਰ੍ਹਾਂ ਭਾਈਚਾਰਕ ਸੋਚ ਕਰਕੇ ਪਾਰਟੀ ਵਿੱਚ ਸ਼ਾਮਲ ਹੋਏ ਸੀਗੇ, ਹੁਣ ਉਸੇ ਸੋਚ ਦੇ ਕਰਕੇ, ਕਿਉਂਕਿ ਸਿਰਫ ਧਰਮ ਤੇ ਨਾਲ ਨਾਲ ਪੰਥਕ ਏਜੰਡੇ ਵਿੱਚ ਹੀ ਅਕਾਲੀ ਦਲ ਉਲਝ ਗਿਆ, ਇਸ ਕਰਕੇ ਕਹਿੰਦੇ ਮੈਨੂੰ ਇਹ ਫੈਸਲਾ ਲੈਣਾ ਪਿਆ। ਅਸੀਂ ਕਈ ਦਿਨ ਦਾ ਜ਼ਿਕਰ ਕਰਦੇ ਪਏ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਮੁਸ਼ਕਲ ਦੌਰ ਦੇ ਵਿੱਚੋਂ ਨਿਕਲ ਰਿਹਾ ਹੈ। ਇਹ ਬਿਲਕੁਲ ਨਹੀਂ ਹੁੰਦਾ ਕਿ ਸਿਆਸੀ ਪਾਰਟੀ ਕਦੀ ਵੀ ਖਤਮ ਹੋ ਜਾਵੇ। ਕੋਈ ਵੀ ਸਿਆਸੀ ਪਾਰਟੀ ਪੂਰਨ ਤਰੀਕੇ ਨਾਲ ਕਦੀ ਵੀ ਖਤਮ ਨਹੀਂ ਹੁੰਦੀ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ। ਜਿਹੜੀ ਸ਼ੇਅਰ ਮਾਰਕੀਟ ਹੁੰਦੀ ਹੈ, ਕਦੀ ਅਪ ਕਦੀ ਡਾਊਨ, ਕਦੀ ਅਪ ਕਦੀ ਡਾਊਨ ਦੇ ਨਾਲ ਚੱਲਦਾ ਰਹਿੰਦਾ ਹੈ। ਇਸੇ ਤਰ੍ਹਾਂ ਸਿਆਸੀ ਪਾਰਟੀਆਂ ਵਿੱਚ ਵੀ ਕਦੀ ਨਿਘਾਰ ਆ ਜਾਂਦਾ, ਕਦੀ ਸਿਖਰ ਵੱਲ ਚੱਲ ਜਾਂਦੀਆਂ ਨੇ। ਪਰ ਇਹਨਾਂ ਜੇਕਰ ਇੱਕ ਵਾਰ ਸਿਖਰ ਤੇ ਪਹੁੰਚ ਗਏ ਤਾਂ ਉਹ ਜਿੱਥੇ ਤੱਕ ਪਹੁੰਚੇ ਨੇ ਉਸ ਚੀਜ਼ ਨੂੰ ਕਾਇਮ ਕਿਵੇਂ ਰੱਖਣਾ, ਇੱਕ ਤਾਂ ਇਹ ਵੱਡੀ ਗੱਲ ਹੁੰਦੀ ਹੈ। ਤੇ ਜੇਕਰ ਪਾਰਟੀ ਨਿਘਾਰ ਵੱਲ ਆ ਗਈ ਤੇ ਉਹਨੂੰ ਮੁੜ ਸੁਰਜੀਤ ਕਿਵੇਂ ਕਰਨਾ, ਕੀ ਲੀਡਰਸ਼ਿਪ ਵਿੱਚ ਬਦਲਾਅ ਕਰਨਾ ਚਾਹੀਦਾ, ਕੀ ਫੈਸਲੇ ਨਵੇਂ ਲੈਣੇ ਚਾਹੀਦੇ ਹੈ, ਜਾਂ ਫਿਰ ਪ੍ਰਧਾਨ ਬਦਲ ਦੇਣਾ ਚਾਹੀਦਾ, ਜਾਂ ਫਿਰ ਸਾਰਿਆਂ ਦੇ ਨਾਲ ਵਿਚਾਰ ਕਰਕੇ ਕਿਹੜਾ ਫੈਸਲਾ ਲੈਣਾ ਉੱਤੇ ਧਿਆਨ ਦੇਣਾ ਚਾਹੀਦਾ। ਇਹ ਸਾਰੀਆਂ ਗੱਲਾਂ ਇੱਕ ਦੂਜੇ ਦੇ ਨਾਲ ਮਿਲ ਜੁਲ ਕੇ ਹੀ ਅੱਗੇ ਵੱਲ ਵੱਧ ਸਕਦੀਆਂ ਨੇ। ਪਰ ਹੋਇਆ ਕੀ ਆ, ਅਕਾਲੀ ਦਲ ਦੇ ਵਿੱਚ ਕੀ ਸਿਰਫ ਇੱਕ ਹੀ ਪਰਿਵਾਰ ਫੈਸਲੇ ਲੈ ਰਿਹਾ ਸੀ? ਅਕਾਲੀ ਦਲ ਦੇ ਵਿੱਚ ਕੀ ਇੱਕ ਹੀ ਬੰਦਾ ਮੁੱਖ ਤੌਰ ਤੇ ਫੈਸਲੇ ਲੈ ਰਿਹਾ, ਜਿਹਦੇ ਕਰਕੇ ਪਾਰਟੀ ਹੇਠਾਂ ਵੱਲ ਗਈ ਹੈ? ਅੰਦਰ ਖਾਤੇ ਬਹੁਤ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ। ਪਰ ਜਦੋਂ ਅਨਿਲ ਜੋਸ਼ੀ ਇਹ ਗੱਲ ਕਹਿ ਰਿਹਾ ਕਿ ਪਾਰਟੀ ਆਪਣੇ ਅਸਲ ਮੁੱਦਿਆਂ ਤੋਂ ਭਟਕ ਗਈ ਹੈ, ਇਸ ਪੰਥਕ ਰਾਜਨੀਤੀ ਵਿੱਚ ਹਰ ਕੋਈ ਆਪਣੀ ਥਾਂ ਨਜ਼ਰ ਨਹੀਂ ਆ ਰਹੀ, ਤੇ ਮੈਂ ਕਹਿੰਦੇ ਹੁਣ ਉੱਥੇ ਰਹਿ ਕੇ ਕਰਨਾ ਕੀ ਹੈ, ਭਰੇ ਮਨ ਦੇ ਨਾਲ ਪਾਰਟੀ ਜਿਹੜੀ ਹੈ ਉਹ ਛੱਡਣ ਦੀ ਗੱਲ ਕਰ ਰਿਹਾ, ਪ੍ਰਾਇਮਰੀ ਮੈਂਬਰਸ਼ਿਪ ਸਾਰੇ ਅਹੁਦਿਆਂ ਤੋਂ ਅਸਤੀਫਾ ਭੇਜ ਰਿਹਾ, ਇਹਨੂੰ ਸਵੀਕਾਰ ਕੀਤਾ ਜਾਵੇ। ਅਕਾਲੀ ਦਲ ਦੇ ਵਿੱਚ ਅਸਤੀਫਿਆਂ ਦਾ ਦੌਰ ਚੱਲਦਾ ਪਿਆ। ਅਨਿਲ ਜੋਸ਼ੀ ਦਾ ਅਸਤੀਫਾ ਐਨ ਕੇ ਸ਼ਰਮਾ ਦੇ ਅਸਤੀਫੇ ਤੋਂ ਬਿਲਕੁਲ ਵੱਖਰਾ ਹੈ, ਕਿਉਂਕਿ ਉਹ ਤਾਂ ਕਹਿੰਦੇ ਆ ਕਿ ਸਾਨੂੰ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਿਲਕੁਲ ਸਹੀ ਲੱਗਦੇ ਪਏ ਆ, ਉਹਨਾਂ ਦੀ ਰਹਿਨੁਮਾਈ ਦੇ ਹੇਠ ਪਾਰਟੀ ਅੱਗੇ ਵੱਲ ਵਧੇ। ਬਹੁਤ ਸਾਰੇ ਸਰਕਲ ਪ੍ਰਧਾਨ ਕਹਿੰਦੇ ਨੇ, ਜ਼ਿਲ੍ਹਾ ਇੰਚਾਰਜ ਕਹਿੰਦੇ ਨੇ, ਕੋਰ ਕਮੇਟੀ ਕਹਿੰਦੀ ਹੈ, ਖੜੇ ਹੋ ਕੇ ਮੀਟਿੰਗ ਦੇ ਵਿੱਚ ਇਦਾਂ ਹੱਥ ਖੜੇ ਕਰਕੇ ਸਾਰੇ ਕਹਿੰਦੇ ਜੀ ਹੱਥ ਖੜੇ ਕਰੋ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਲਈ ਕੌਣ ਨਾਲ ਨਾਲ ਹੈ। ਚਲੋ ਉਹ ਸਾਰੀਆਂ ਗੱਲਾਂ ਹੋਈਆਂ, ਪ੍ਰੈਸ ਨੋਟ ਦੇ ਵਿੱਚ ਗੱਲਾਂ ਹੋਰ ਸੀ, ਪਰ ਅੱਜ ਅਨਿਲ ਜੋਸ਼ੀ ਹੋਰਾਂ ਦੀਆਂ ਜਿਹੜੀਆਂ ਗੱਲਾਂ ਨੇ ਅਸਤੀਫੇ ਦੇ ਵਿੱਚੋਂ ਬਿਲਕੁਲ ਉਲਟ ਨੇ। ਉਹਨਾਂ ਨੇ ਅਸਤੀਫਾ ਇਸ ਕਰਕੇ ਨਹੀਂ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਰਹਿਣ, ਉਹਨਾਂ ਨੇ ਅਸਤੀਫਾ ਇਸ ਕਰਕੇ ਦਿੱਤਾ ਕਿ ਅਕਾਲੀ ਦਲ ਆਪਣੇ ਅਸਲ ਮੁੱਦਿਆਂ ਤੋਂ ਭਟਕ ਗਿਆ, ਜਿਹਦੇ ਕਰਕੇ ਹੁਣ ਅਸਤੀਫਾ ਉਹਨਾਂ ਦਾ ਸਵੀਕਾਰ ਕੀਤਾ ਜਾਵੇ। ਖੈਰ, ਜਿਸ ਤਰੀਕੇ ਨਾਲ ਉਹਨਾਂ ਨੇ ਪਾਰਟੀ ਛੱਡਣ ਦਾ ਐਲਾਨ ਕੀਤਾ, ਇਹ ਤੋਂ ਕਈ ਤਰ੍ਹਾਂ ਦੇ ਸੰਕੇਤ ਮਿਲਦੇ ਪਏ ਆ, ਕਿਉਂਕਿ ਧਰਮ ਨਿਰਪੱਖਤਾ ਦੀ ਗੱਲ ਕਰਨੀ, ਏਕਤਾ ਦੀ ਗੱਲ ਕਰਨੀ, ਸਰਬਪੱਖੀ ਵਿਕਾਸ ਦੀ ਗੱਲ ਕਰਨੀ, ਇਸ ਏਜੰਡੇ ਤੇ ਬਹੁਤ ਘੱਟ ਚੱਲਿਆ ਜਾ ਰਿਹਾ। ਇਸ ਵੇਲੇ ਸਥਿਤੀ ਇਸ ਤਰ੍ਹਾਂ ਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਕਿ ਜਾਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ ਪੈਣਾ ਜਾਂ ਅਕਾਲੀਆਂ ਨੂੰ ਬਚਾਉਣਾ ਪੈਣਾ, ਦੋਨਾਂ ਦੋਨਾਂ ਚੋਂ ਇੱਕ ਚੀਜ਼ਾਂ ਚੱਲਦੀਆਂ ਪਈਆਂ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਜਿਹੜਾ ਦੇ ਉੱਪਰ ਬਹੁਤ ਸਾਰਾ ਦਬਾਅ ਆ, ਕੌਮ ਦਾ ਦਬਾਅ, ਪੰਥ ਦਾ ਦਬਾਅ, ਹੁਣ ਉਹਨਾਂ ਨੂੰ ਲੈ ਕੇ ਕੁਝ ਚਰਚਾਵਾਂ ਜਦੋਂ ਸੋਸ਼ਲ ਮੀਡੀਆ ਤੇ ਚੱਲਦੀਆਂ ਨੇ, ਉਹ ਕਹਿੰਦੇ ਆ ਉਹਨਾਂ ਤੇ ਦਬਾਅ ਤਾਂ ਹੈਗਾ, ਪਰ ਇਹ ਦੇਖਿਆ ਜਾਵੇ ਕਿ ਅਕਾਲੀਆਂ ਨੂੰ ਬਚਾਉਣਾ ਕਿ ਅਕਾਲੀ ਦਲ ਨੂੰ ਬਚਾਉਣਾ, ਇਹ ਬਹੁਤ ਵੱਡਾ ਸਵਾਲ ਹੈ। ਕਿਉਂਕਿ ਵਿਰਸਾ ਸਿੰਘ ਵਲਟੋਹਾ, ਜਿਨ੍ਹਾਂ ਨੂੰ ਮੂਹਰਲੇ ਪਾਸੇ ਇੱਕ ਭੂਮਿਕਾ ਜਿਹੀ ਬਣਾ ਕੇ, ਬਲੀ ਦਾ ਬੱਕਰਾ ਬਣਾ ਕੇ ਇੱਕ ਪਾਸੇ ਕਰ ਦਿੱਤਾ ਗਿਆ, ਪਰ ਅਕਾਲੀ ਦਲ ਦੇ ਕਈ ਵੱਡੇ ਲੀਡਰਾਂ ਨੂੰ ਤਾਂ ਬਚਾ ਲਿਆ ਗਿਆ ਨਾ। ਦਸ ਸਾਲ ਲਈ ਜੇਕਰ ਪਾਰਟੀ 'ਚੋਂ ਉਹ ਬਾਹਰ ਹੋ ਗਏ, ਪਰ ਵਿਰਸਾ ਸਿੰਘ ਵਲਟੋਹਾ ਦੀਆਂ ਸਰਗਰਮੀਆਂ ਸੋਸ਼ਲ ਮੀਡੀਆ ਤੇ ਘਟੀਆਂ ਤਾਂ ਨਹੀਂ ਹੈ ਨਾ, ਉਹ ਤਾਂ ਅਜੇ ਤੱਕ ਵੀ ਉਸੇ ਤਰ੍ਹਾਂ ਬਿਆਨ ਦੇ ਰਹੇ ਨੇ। ਪਰ ਕੀ ਇਹਦਾ ਫਾਇਦਾ ਕਿਸੇ ਨੂੰ ਹੋ ਰਿਹਾ? ਫਾਇਦਾ ਹੋਵੇ ਚਾਹੇ ਨਾ ਹੋਵੇ, ਨੁਕਸਾਨ ਹੋਵੇ ਚਾਹੇ ਨਾ ਹੋਵੇ, ਪਰ ਇੰਨਾ ਜ਼ਰੂਰ ਹੈ ਲੋਕਾਂ ਦੀਆਂ ਨਜ਼ਰਾਂ ਇਸ ਵੇਲੇ ਅਕਾਲੀ ਦਲ ਵੱਲ ਨੇ ਕਿ ਇਹਨਾਂ ਦੇ ਵਿੱਚੋਂ ਨਿਕਲਦਾ ਕੀ ਹੈ, ਕਿ ਕਿਸ ਸਥਿਤੀ ਵੱਲ ਜਾ ਕੇ ਫੈਸਲਾ ਆਉਂਦਾ। ਗਿਆਨੀ ਰਘਬੀਰ ਸਿੰਘ, ਸਿੰਘ ਸਾਹਿਬਾਨ ਕੀ ਫੈਸਲਾ ਲੈਂਦੇ ਨੇ, ਇਹ ਦੇਖਣ ਵਾਲੀ ਗੱਲ ਹੈ। ਪਰ ਅਨਿਲ ਜੋਸ਼ੀ ਹੋਰਾਂ ਨੇ ਪਾਰਟੀ ਦੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ। ਉਧਰ ਜਦੋਂ ਮੀਟਿੰਗ ਦੀ ਗੱਲ ਕਰਦੇ ਹਾਂ ਤੇ ਇੱਕ ਮੀਟਿੰਗ ਅੱਜ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਕੰਪਲੈਕਸ ਦੇ ਵਿੱਚ ਹੋਈ ਹੈ। ਉਸ ਮੀਟਿੰਗ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਉਹਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਕਹਿੰਦੇ ਆ ਕਿ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਬੀਰ ਸਿੰਘ ਵੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਤਿੰਨ ਸਿੰਘ ਸਾਹਿਬਾਨ ਉਸ ਮੀਟਿੰਗ ਦੇ ਵਿੱਚ ਸ਼ਾਮਲ ਨੇ। ਹੁਣ ਕਿਹੜੇ ਮਸਲੇ ਤੇ ਮੀਟਿੰਗ ਹੋ ਰਹੀ ਹੈ? ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਵਿਦੇਸ਼ ਦੇ ਦੌਰੇ ਤੇ ਸੀ, ਪਰ ਉੱਥੋਂ ਸਿੱਧਾ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਦੇ ਨੇ ਤੇ ਆ ਕੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਪਹੁੰਚ ਕੇ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਕੰਪਲੈਕਸ ਵਿੱਚ ਜਾ ਕੇ ਮੁਲਾਕਾਤ ਸ਼ੁਰੂ ਕਰਦੇ ਨੇ। ਹੁਣ ਇਹ ਮੁਲਾਕਾਤ ਕਿਉਂ ਹੋ ਰਹੀ ਹੈ, ਇਹਨੂੰ ਲੈ ਕੇ ਕਈ ਕਿਆਸ ਰਾਈਆਂ ਨੇ। ਅਸੀਂ ਇੱਕ ਚੀਜ਼ ਸਪਸ਼ਟ ਕਰ ਦਿੰਦੇ ਹਾਂ, ਜਦੋਂ ਸਾਡਾ ਪ੍ਰੋਗਰਾਮ ਚੱਲਦਾ ਪਿਆ ਉਧਰਲੇ ਪਾਸੇ ਮੀਟਿੰਗ ਵੀ ਚੱਲਦੀ ਪਈ ਹੈ, ਇਸ ਕਰਕੇ ਇਹ ਕਹਿਣਾ ਔਖਾ ਕਿ ਕਿਹੜਾ ਫੈਸਲਾ ਲਿਆ ਜਾ ਸਕਦਾ। ਪਰ ਇੰਨਾ ਜ਼ਰੂਰ ਹੈ ਕੀ ਫੈਸਲਾ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਲੈ ਕੇ ਲਿਆ ਜਾ ਸਕਦਾ ਕੋਈ ਨਾ ਕੋਈ, ਕਿਉਂਕਿ ਸੁਖਬੀਰ ਸਿੰਘ ਬਾਦਲ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂਦੇ ਨੇ, ਜਥੇਦਾਰ ਸਾਹਿਬ ਤਾਂ ਉੱਥੇ ਨਹੀਂ ਸੀਗੇ, ਪਰ ਉਹ ਆਪਣਾ ਜਿਹੜਾ ਲਿਖਤੀ ਇੱਕ ਸਪਸ਼ਟੀਕਰਨ ਸੀਗਾ ਉਹ ਦੇ ਕੇ ਆ ਗਏ। ਹੁਣ ਉਹਦੇ ਵਿੱਚ ਬਾਅਦ ਵਿੱਚ ਇਹ ਖਬਰ ਆਉਂਦੀ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਅਸਤੀਫਾ ਦੇ ਦਿੱਤਾ, ਉਹਨੂੰ ਵੀ ਜੋੜ ਕੇ ਦੇਖਿਆ ਜਾ ਰਿਹਾ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਫੈਸਲੇ ਨਾਲ। ਗਿਆਨੀ ਰਘਬੀਰ ਸਿੰਘ ਹੋਰਾਂ ਨੇ ਜਾਂ ਸਿੰਘ ਸਾਹਿਬਾਨ ਨੇ ਕਿਸੇ ਨੇ ਵੀ ਕੋਈ ਵੀ ਫੈਸਲਾ ਅਜੇ ਤੱਕ ਲਿਆ ਨਹੀਂ, ਨਾ ਹੀ ਕਿਸੇ ਨੇ ਅਸਤੀਫਾ ਦੇਣ ਨੂੰ ਕਿਹਾ। ਫਿਰ ਇਹ ਚਰਚਾ ਕਿਉਂ ਚਲਾਈ ਜਾ ਰਹੀ ਹੈ ਕਿ ਵਿਰਸਾ ਸਿੰਘ ਵਲਟੋਹਾ ਹੋਰਾਂ ਨੇ ਸੋਸ਼ਲ ਮੀਡੀਆ ਤੇ ਜਿਹੜੀ ਇੱਕ ਪੋਸਟ ਸਾਂਝੀ ਕੀਤੀ ਆ ਕਿ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਜਾਂ ਸਿੰਘ ਸਾਹਿਬਾਨ ਨੇ ਕਿਸੇ ਨੇ ਵੀ ਅਸਤੀਫਾ ਮੰਗਿਆ ਨਹੀਂ, ਪਰ ਇਸ ਗੱਲ ਨੂੰ ਤੂਲ ਕਿਉਂ ਦਿੱਤੀ ਜਾ ਰਹੀ ਹੈ? ਸੋਚਣ ਵਾਲੀ ਗੱਲ ਤਾਂ ਇਹ ਵੀ ਹੈ ਨਾ ਕਿ ਅੰਦਰ ਖਾਤੇ ਕੁਛ ਰਿੱਝਦਾ ਪਿਆ, ਕਿ ਕੋਈ ਖਿਚੜੀ ਇਸ ਤਰ੍ਹਾਂ ਦੀ ਪੱਕਦੀ ਪਈ ਹੈ ਜਿਹਦੇ ਵਿੱਚ ਪਤਾ ਸਾਰਿਆਂ ਨੂੰ ਆ ਤੇ ਹੌਲੀ ਹੌਲੀ ਕੋਈ ਕਲੂ ਦੇ ਕੇ ਗੱਲ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਲਵਿੰਦਰ ਸਿੰਘ ਭੂੰਦੜ ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਅੱਜ ਬਿਕਰਮ ਸਿੰਘ ਮਜੀਠੀਆ, ਨਾਲ ਹੋਰ ਵੀ ਬਹੁਤ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ, ਬਲਵੰਤ ਸਿੰਘ ਰਾਜੋਆਣਾ, ਉਹਨਾਂ ਦੇ ਭਰਾ ਦੀ ਅੱਜ ਅੰਤਿਮ ਅਰਦਾਸ ਸੀ, ਉੱਥੇ ਬਲਵੰਤ ਸਿੰਘ ਰਾਜੋਆਣਾ ਵੀ ਪਹੁੰਚੇ। ਹੁਣ ਉਹਨਾਂ ਨੂੰ ਤਿੰਨ ਘੰਟੇ ਦੀ ਪੈਰੋਲ ਮਿਲੀ ਸੀ। ਉਹਨਾਂ ਨੇ ਜਿਹੜੀ ਅੱਜ ਗੱਲਾਂ, ਬਹੁਤ ਸਾਰੀਆਂ ਗੱਲਾਂ ਲੋਕਾਂ ਨਾਲ ਰੂਬਰੂ ਕੀਤੀਆਂ, ਲੋਕਾਂ ਨਾਲ ਰੂਬਰੂ ਹੋਏ ਹੈ, ਉਹਨਾਂ ਦੇ ਵਿੱਚ ਬੰਦੀ ਸਿੰਘਾਂ ਦੀ ਗੱਲ ਵੀ ਕੀਤੀ ਹੈ, ਆਪਣੀ ਰਿਹਾਈ ਦੀ ਗੱਲ ਵੀ ਕੀਤੀ ਹੈ। ਉਹ ਕਹਿੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾ ਹੁੰਦੀ ਤੇ ਅੱਜ ਮੈਂ ਇੱਥੇ ਤੱਕ ਨਾ ਹੁੰਦਾ। ਇਹ ਸਾਰੀਆਂ ਗੱਲਾਂ ਤੋਂ ਬਾਅਦ ਹੀ ਕੀ ਅੱਜ ਮੀਟਿੰਗ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਦੀ ਗਈ ਹੈ ਤੇ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ। ਲੋਕ ਇਸ ਕੜੀ ਨਾਲ ਜੋੜ ਕੇ ਵੀ ਦੇਖਦੇ ਆ, ਕਿਉਂਕਿ ਬਲਵੰਤ ਸਿੰਘ ਰਾਜੋਆਣਾ ਦਾ ਵੀ ਇਹੀ ਕਹਿਣਾ ਕਿ ਮੌਜੂਦਾ ਸਮੇਂ ਦੇ ਵਿੱਚ ਪੰਥਕ ਧਿਰਾਂ ਇਕੱਠੀਆਂ ਨਹੀਂ ਹੋ ਰਹੀਆਂ, ਇਹਨਾਂ ਦੇ ਵਿੱਚ ਏਕਤਾ ਨਹੀਂ, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਖਲਾਰਾ ਪੈ ਚੁੱਕਿਆ ਹੈ। ਕੁਝ ਕੁ ਲੋਕ ਵੰਡੀਆਂ ਪਾਉਣ ਦਾ ਯਤਨ ਕਰ ਰਹੇ ਨੇ ਤੇ ਉਹਨਾਂ ਲੋਕਾਂ ਨੇ ਵੰਡੀਆਂ ਪਾ ਕੇ ਸਾਡੇ ਵਿੱਚ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕੀਤੀ ਹੈ। ਇਹ ਜਿਹੜੀਆਂ ਸਾਰੀਆਂ ਗੱਲਾਂ ਉਹਨਾਂ ਨੇ ਅੰਤਿਮ ਅਰਦਾਸ ਦੇ ਵਿੱਚ ਕੀਤੀਆਂ, ਜਿੱਥੇ ਬਿਕਰਮ ਸਿੰਘ ਮਜੀਠੀਆ ਵੀ ਪਹੁੰਚੇ, ਜਿੱਥੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਪਹੁੰਚੇ। ਉਹ ਕਹਿੰਦੇ ਨੇ ਕਿ ਜਿਹੜੀਆਂ ਸਿਆਸੀ ਤਾਕਤਾਂ ਅੱਜ ਸਾਡੇ ਖਿਲਾਫ ਨੇ, ਸਾਨੂੰ ਇਹਨਾਂ ਦੇ ਖਿਲਾਫ ਲੜਨ ਦੀ ਜ਼ਰੂਰਤ ਹੈ। ਅਠਾਰਾਂ ਸਾਲ ਤੋਂ ਫੈਸਲੇ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ, ਪਰ ਅਜੇ ਤੱਕ ਫਾਂਸੀ ਦੀ ਸਜ਼ਾ ਤੇ ਕੋਈ ਵੀ ਫੈਸਲਾ ਆਇਆ ਨਹੀਂ। ਉਹ ਕਹਿੰਦੇ ਕਿੱਡਾ ਵੱਡਾ ਧੱਕਾ ਹੋ ਰਿਹਾ ਹੈ। ਦੂਸਰੇ ਪਾਸੇ ਇਹ ਵੀ ਕਿਹਾ ਕਿ ਅੱਜ ਸਾਡੀਆਂ ਸੰਸਥਾਵਾਂ ਕਮਜ਼ੋਰ ਹੋਈਆਂ ਨੇ ਕਿਉਂਕਿ ਆਪਸੀ ਝਗੜੇ ਸਾਡੇ ਵੱਧ ਗਏ ਆ। ਇਸ ਕਰਕੇ ਜਦੋਂ ਤੱਕ ਸਾਡੀ ਆਪਸੀ ਏਕਤਾ ਨਹੀਂ ਹੁੰਦੀ, ਪੰਥਕ ਜਾਂ ਖਾਲਸਾ ਪੰਥ ਇਕਜੁੱਟ ਨਹੀਂ ਹੁੰਦਾ, ਉਦੋਂ ਤੱਕ ਇਹਨਾਂ ਸਾਡੇ ਖਿਲਾਫ ਲੜਦੇ ਰਹਿਣਾ, ਨਿੱਤਰਦੇ ਰਹਿਣਾ। ਇਸ ਕਰਕੇ ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਹੁਣ ਕੋਈ ਕਹਿੰਦਾ ਪਹਿਲਾਂ ਕਿ ਇਹ ਮੀਟਿੰਗ ਜਿਹੜੀ ਸੀ ਰਾਜੋਆਣਾ ਸਾਹਿਬ ਦੇ ਉਸੇ ਘਰ ਦੇ ਵਿੱਚ ਹੋਈ ਹੈ, ਪਰ ਬਾਅਦ ਚ ਖਬਰਾਂ ਆਈਆਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਜਿੱਥੇ ਗਿਆਨੀ ਰਘਬੀਰ ਸਿੰਘ ਹੋਰਾਂ ਦਾ ਕੰਪਲੈਕਸ ਹੈ, ਇਹ ਮੀਟਿੰਗ ਉੱਥੇ ਹੋਈ ਹੈ। ਅਸੀਂ ਫਿਰ ਕਹਿੰਦੇ ਹਾਂ ਅਜੇ ਤੱਕ ਮੀਟਿੰਗ ਚੱਲਦੀ ਪਈ ਹੈ, ਇਹਦੇ ਵਿੱਚ ਕੀ ਫੈਸਲਾ ਲੈਣਾ ਅਜੇ ਤੱਕ ਕਿਹਾ ਨਹੀਂ ਜਾ ਸਕਦਾ, ਪਰ ਇੰਨਾ ਜ਼ਰੂਰ ਹੈ ਇਸ ਮੀਟਿੰਗ ਤੋਂ ਪਹਿਲਾਂ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ ਕਿ ਬਲਵੰਤ ਸਿੰਘ ਰਾਜੋਆਣਾ ਹੋਰਾਂ ਦੇ ਇਸ ਸਾਰੇ ਭਾਸ਼ਣ ਤੋਂ ਬਾਅਦ, ਲੋਕਾਂ ਨਾਲ ਰੂਬਰੂ ਹੋਣ ਤੋਂ ਬਾਅਦ ਹੀ ਇਹ ਫੈਸਲਾ ਲਿਆ ਗਿਆ। ਸ਼ਾਇਦ ਲੱਗਦਾ ਕੋਈ ਨਾ ਕੋਈ ਵੱਡਾ ਫੈਸਲਾ ਵੀ ਲਿਆ ਜਾ ਸਕਦਾ। ਦੇਖਦੇ ਹਾਂ ਇਹ ਹਾਲਾਤ ਕਿੱਧਰ ਨੂੰ ਪਹੁੰਚਦੇ ਨੇ। ਪਰ ਵਾਕਈ ਜੇਕਰ ਪੰਥਕ ਏਕਤਾ ਕਰਨ ਦੀ ਜ਼ਰੂਰਤ ਹੈ, ਕਿਉਂਕਿ ਬਲਵੰਤ ਸਿੰਘ ਰਾਜੋਆਣਾ ਹੋਰਾਂ ਨੇ ਆਪਣੀ ਭੈਣ ਦਾ ਵੀ ਜ਼ਿਕਰ ਕੀਤਾ। ਉਹ ਕਹਿੰਦੇ ਕਿ ਜਰਨੈਲ ਦੀ ਤਰ੍ਹਾਂ ਉਹ ਅੱਗੇ ਹੋ ਕੇ ਲੜ ਰਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਗੇ ਹੋ ਕੇ ਲੜ ਰਹੀ ਹੈ, ਇਸ ਲਈ ਪੰਥ ਦੀ ਏਕਤਾ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਅੱਗੇ ਵੱਲ ਵਧਣਾ ਚਾਹੀਦਾ। ਸੋ ਦੇਖਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਮਾਮਲੇ 'ਚ ਅੱਜ ਕੋਈ ਫੈਸਲਾ ਲਿਆ ਜਾਂਦਾ ਜਾਂ ਫਿਰ ਨਹੀਂ, ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੇ ਫੈਸਲੇ ਲਏ ਜਾ ਸਕਦੇ ਨੇ, ਇੱਧਰ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਨ ਦਾ ਵੇਲਾ ਆ ਗਿਆ। ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਜ਼ਰੂਰ ਪਸੰਦ ਆਇਆ ਹੋਣਾ। ਜੇਕਰ ਤੁਹਾਡੇ ਕੋਈ ਸੁਝਾਅ ਨੇ ਤਾਂ ਟਿੱਪਣੀਆਂ ਜ਼ਰੂਰ ਸਾਂਝੀਆਂ ਕਰਿਓ। ਮੈਨੂੰ navjeet ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia tv, ਤੁਹਾਡਾ ਆਪਣਾ, ਤੁਹਾਡੇ ਲਈ।